ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਬੇਨਤੀ ਹੈ ਮੀਡੀਆ ਵਾਲੇ ਵੀਰਾਂ ਨੂੰ, ਵੇਖੋ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਵਿੱਚ ਕੀ, ਇੰਡੀਆ ਦੀ ਹਰ ਸਟੇਟ ਤੇ ਬਾਹਰਲੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਜਿਹੜੀਆਂ ਕੰਟਰੀਆਂ ਹੈ, ਸਾਰਿਆਂ ਦੇ ਕੋਲੇ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਜਾਣਾ ਹੁੰਦਾ ਹੈ। ਤੋ ਮੈਸੇਜ ਤੁਸੀਂ ਵਧੀਆ ਤਰੀਕੇ ਨਾਲ ਦਿਆ ਕਰੋ। ਤੁਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰਾ ਦਿਓ, ਦੰਗੇ ਫਸਾਦ ਨਾ ਕਰਾ ਦਿਓ। ਸੋ ਹਰ ਚੀਜ਼ ਨੂੰ ਸੱਚੀ ਮਤਲਬ ਜਾਣ ਕੇ ਲੋਕਾਂ ਦੇ ਅੱਗੇ ਪੇਸ਼ ਕਰਿਆ ਕਰੋ, ਜੋ ਸੱਚ ਹੁੰਦਾ ਹੈ। ਤੁਸੀਂ ਐਦਾਂ ਦੇ ਟਾਈਟਲ ਲਿਖ ਕੇ ਯਾਰ ਤੁਸੀਂ ਆਪਣੇ ਵਿਊ ਮਾਰੇ, ਆਪਣੇ ਕਮੈਂਟ ਲੈਣ ਵਾਸਤੇ ਤੁਸੀਂ ਐਦਾਂ ਦੇ ਟਾਈਟਲ ਲਿਖ ਦਿੰਦੇ ਹੋ, ਜਿਹਦੇ ਕਰਕੇ ਲੋਕੀ ਸਾਰੀਆਂ ਵੀਡੀਓ, ਪੂਰੀਆਂ ਵੀਡੀਓ ਵੇਖਦੇ ਨਹੀਂ ਔਰ ਪਹਿਲਾਂ ਹੀ ਬਹੁਤ ਸਾਰੇ ਕਮੈਂਟ ਜੋ ਖਾਲਸਾ ਫੌਜ ਦੇ ਹੱਕ ਵਿੱਚ ਲਿਖ ਦਿੰਦੇ ਆ ਔਰ ਬਹੁਤ ਸਾਰੇ ਕਮੈਂਟ ਆ ਜਿਹੜੇ ਉਹ ਤੁਹਾਨੂੰ ਵੀ ਮੰਦੇ ਚੰਗੇ ਬੋਲਦੇ ਆ, ਸਾਨੂੰ ਵੀ ਔਰ ਚੇਲੇ ਵੀਰਾਂ ਨੂੰ ਵੀ। ਤੋ ਮੇਰੀ ਬੇਨਤੀ ਹੈ, ਇੱਕ ਚਿੱਲੀ ਮੇਡ ਕਿਹੜਾ ਚੈਨਲ ਹੈ?
Chill Mode.
Chill Mode. ਉਹਨੇ ਇੱਕ ਟਾਈਟਲ ਲਿਖਿਆ ਆਪਦਾ ਵੀ ਜਿਹੜੇ ਆਪਣੇ ਬੀਰਾਂ ਬਦੀ ਪਿੰਡ ਬਾਬਾ ਗੁਰਮੰਗਤ, ਉਹਦੇ ਘਰੇ ਅਸੀਂ ਗਏ ਆ, ਉਹਨਾਂ ਨੇ ਸਾਨੂੰ ਘੱਟੋ ਘੱਟ 100 ਚੇਲਾ ਇਕੱਠਾ ਕੀਤਾ ਜੀ। ਚੇਲਾ ਇਕੱਠਾ ਕਰਕੇ ਸਾਨੂੰ ਉੱਥੇ ਬੁਲਾਇਆ ਗਿਆ ਹੈ ਔਰ ਬੜੇ ਪਿਆਰ ਸਤਿਕਾਰ ਨਾਲ ਅਸੀਂ ਉੱਥੇ ਜਲ ਪਾਣੀ ਵੀ ਛਕਿਆ ਹੈ ਔਰ ਗੁਰਮਤਿ ਵਿਚਾਰਾਂ ਹੋਈਆਂ ਉੱਥੇ। ਗੁਰਬਾਣੀ ਦੇ ਰਾਹੀਂ, ਕੁਰਾਨ ਸ਼ਰੀਫ ਰਾਹੀਂ, ਗੀਤਾ ਰਮਾਇਣ ਰਾਹੀਂ ਵਧੀਆ ਵਿਚਾਰ ਦੇ ਨਾਲ ਉਹਨਾਂ ਚੇਲਿਆਂ ਨੂੰ ਅਸੀਂ ਮਤਲਬ ਸਮਝਾਇਆ ਹੈ ਔਰ ਸਾਡੀ ਮੁਹਿੰਮ ਦੇ ਨਾਲ ਤੁਰਨ ਦਾ ਉਹਨਾਂ ਨੇ ਪ੍ਰਣ ਕੀਤਾ ਹੈ। ਉਹਨਾਂ ਦੇ ਜਿਹੜੇ ਮੁਖੀ ਸੀ ਬਾਬਾ ਰਾਜੂ ਜੀ ਜਾਂ ਹੋਰ ਵੀ ਜਿਹੜੇ ਕਾਫੀ ਚੇਲੇ ਵੀਰ ਆਏ ਸੀਗੇ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਤੁਰਨ ਦਾ ਜਿਹੜਾ ਪ੍ਰਣ ਕੀਤਾ ਹੈ ਔਰ ਆਪਣੇ ਵਿੱਚੋਂ ਵੀ ਪਖੰਡ ਨੂੰ ਖਤਮ ਕਰਨ ਦਾ ਪ੍ਰਣ ਕੀਤਾ ਹੈ ਔਰ ਹੋਰ ਵੀ ਜਿਹੜੇ ਉਹਨਾਂ ਦੀ ਨਿਗਾਹ 'ਚ ਚੇਲੇ ਵੀਰ ਹੈ, ਉਹਨਾਂ ਨੂੰ ਵੀ ਸ਼ਾਂਤੀਪੂਰਵਕ ਜਿਹੜਾ ਇਸ ਪਖੰਡ ਤੋਂ ਦੂਰ ਹੋਣ ਦਾ ਪ੍ਰਣ ਕਰਾਇਆ ਸਾਨੂੰ। ਤੋ ਉੱਥੇ ਸਾਨੂੰ ਉਹਨਾਂ ਨੇ ਬੁਲਾਇਆ, ਬਹੁਤ ਵਧੀਆ ਉਹਨਾਂ ਨੇ ਸਾਰਾ ਉਪਰਾਲਾ ਕੀਤਾ ਹੈ ਔਰ ਬਹੁਤ ਵਧੀਆ ਉੱਥੇ ਸਪੀਕਰ ਦਾ ਇੰਤਜ਼ਾਮ ਸੀ। ਉੱਥੇ ਵਿਚਾਰਾਂ ਦੇ ਰਾਹੀਂ ਅਸੀਂ ਜੋ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਢੋਂਗੀ ਬਾਬੇ ਆ, ਪਖੰਡਵਾਦ ਨੂੰ ਬੜ੍ਹਾਵਾ ਦੇ ਰਹੇ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੁੱਟਿਆ ਜਾ ਰਿਹਾ, ਠੱਗਿਆ ਜਾ ਰਿਹਾ ਹੈ ਔਰ ਢਾਲੇ ਲਾਹ ਕੇ ਭੂਤ ਪ੍ਰੇਤਾਂ ਦਾ ਕਹਿ ਕੇ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਵਿਅਕਤੀਆਂ ਨੂੰ ਹੋਰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਤੋ ਐਦਾਂ ਸਾਡੀ ਚੇਲਿਆਂ ਨਾਲ ਕਈ ਥਾਵਾਂ ਤੇ ਮੀਟਿੰਗ ਹੋ ਚੁੱਕੀ ਆ ਔਰ ਸਾਰੇ ਪ੍ਰਣ ਕਰਦੇ ਨੇ ਵੀ ਅਸੀਂ ਪਖੰਡ ਆਪਣੇ ਚੋਂ ਵੀ ਖਤਮ ਕਰਾਂਗੇ ਔਰ ਜਿਹੜੇ ਹੋਰ ਸਾਡੇ ਨਾਲ ਜੁੜੇ ਆ ਉਹਨਾਂ ਨੂੰ ਵੀ ਅਸੀਂ ਇਸ ਚੀਜ਼ ਦਾ ਮਤਲਬ ਮੈਂਸ਼ਨ ਕਰਾਂਗੇ ਵੀ ਪਖੰਡਵਾਦ ਜੋ ਵੀ ਮੁਹਿੰਮ ਦੀਆਂ ਹਦਾਇਤਾਂ ਹੈ, ਉਹਨਾਂ ਦੇ ਅਨੁਸਾਰ ਚੱਲਣਾ ਪਊਗਾ, ਨਹੀਂ ਤੇ ਸਿੰਘ ਭਾਈ ਅਸੀਂ ਆਪ ਰੇਡ ਪਵਾਵਾਂਗੇ। ਇਹ ਵੀਰ ਸਾਡੇ ਨਾਲ ਜੁੜ ਕੇ ਕਹਿੰਦੇ ਆ, ਆਪ ਰੇਡ ਪਵਾਵਾਂਗੇ ਖਾਲਸਿਆਂ ਨੂੰ ਬੁਲਾ ਕੇ। ਤੋ ਬੇਨਤੀ ਹੈ, ਅਸੀਂ ਸ਼ਾਂਤੀਪੂਰਵਕ ਚੱਲ ਰਹੇ ਆ। ਮੀਡੀਆ ਵਾਲੇ ਵੀਰ ਆ ਜਿਹੜੇ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ, ਜਿਹੜਾ ਚੈਨਲ ਦਾ ਮੈਂ ਪਹਿਲਾਂ ਨਾਂ ਲਿਆ ਹੈ, ਇਸ ਚੈਨਲ ਵਾਲੇ ਨੂੰ ਬੇਨਤੀ ਹੈ ਵੀ ਭਾਈ ਤੂੰ ਪੰਜਾਬ ਦਾ ਹੈ ਜਾਂ ਪੰਜਾਬ ਤੋਂ ਬਾਹਰ ਹੈ ਜਾਂ ਕੋਈ ਬਾਹਰਲੀ ਕੰਟਰੀ ਦਾ ਹੈ, ਤੈਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਟਾਈਟਲ ਜਿਹੜਾ ਤੂੰ ਲਿਖਿਆ ਨਾ ਵੀ ਚੱਲਦੀ ਚੌਂਕੀ ਵਿੱਚ ਨਿਹੰਗ ਸਿੰਘਾਂ ਨੇ ਕਰਤਾ ਵੱਡਾ ਕਾਰਾ, ਕਾਰੇ ਨੂੰ ਅਸੀਂ ਯਾਰ ਬੰਦੇ ਮਾਰਦੇ ਫਿਰਦੇ ਆ? ਕਾਰੇ ਨੂੰ ਅਸੀਂ ਧਮਕੀਆਂ ਦਿੰਦੇ ਫਿਰਦੇ ਆ? ਜਾਂ ਅਸੀਂ ਗੱਦੀਆਂ ਦੀ ਨਰਾਦਰੀ ਕਰਦੇ ਫਿਰਦੇ ਆ? ਸਾਡੀ ਲੜਾਈ ਹੈ ਧਰਮ ਨਾਲ ਨਹੀਂ, ਸਾਡੀ ਲੜਾਈ ਬੰਦੇ ਨਾਲ ਨਹੀਂ, ਸਾਡੀ ਲੜਾਈ ਹੈ ਸਿਰਫ ਧਰਮ ਦੀ ਆੜ 'ਚ ਪਖੰਡ ਦੇ ਅੱਡੇ ਜਿਨ੍ਹਾਂ ਨੇ ਚਲਾਏ ਹੈ। ਤੋ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਗੱਲ ਵਧਾ ਚੜ੍ਹਾ ਕੇ ਟਾਈਟਲ ਬਣਾ ਕੇ ਲਿਖੂਗਾ, ਪਹਿਲਾਂ ਅਸੀਂ ਉਹਨੂੰ ਚੱਕਣਾ ਹੈ ਤੇ ਉਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਔਰ ਉਹਨੂੰ ਚੇਲਿਆਂ ਦੇ ਵਿੱਚ ਲਿਆ ਕੇ ਉਹਦੀ ਗਿੱਦੜ ਕੁੱਟ ਵੀ ਕਰਾਂਗੇ, ਜਿਨ੍ਹਾਂ ਨੇ ਐਵੇਂ ਝੂਠ ਲਿਖਿਆ। ਹਾਂ, ਜਿੱਥੇ ਅਸੀਂ ਚੌਂਕੀ 'ਚ ਜਾਵਾਂਗੇ, ਅਸੀਂ ਤਾਂ ਪਿਆਰ ਨਾਲ ਸਮਝਾ ਰਹੇ ਹਾਂ, ਸ਼ਾਂਤੀਪੂਰਵਕ ਚੱਲ ਰਹੇ ਹਾਂ। ਜਿਹੜਾ ਚੇਲਾ ਵੀ ਕਹੂਗਾ ਨਾ ਮੇਰੀ ਧੌਣ 'ਚ ਕਿੱਲਾ ਹੈ, ਤੇ ਧੌਣ 'ਚੋਂ ਕਿੱਲਾ ਕੱਢਣਾ ਵੀ ਅਸੀਂ ਜਾਣਦੇ ਹਾਂ, ਕੋਈ ਗੱਲ ਨਹੀਂ। ਸੋ ਪਹਿਲਾਂ ਪਿਆਰ ਨਾਲ, ਫਿਰ ਹਥਿਆਰ ਨਾਲ। ਸੋ ਫਿਰ ਅਸੀਂ ਜਾਵਾਂਗੇ ਉਹਦੀ ਚੱਲਦੀ ਚੌਂਕੀ 'ਚ, ਫਿਰ ਕਿੱਲੇ ਕੱਢ ਕੇ ਵੀ ਵਿਖਾ ਦਾਂਗੇ। ਤੇ ਉਦੋਂ ਤੁਸੀਂ ਲਿਖ ਦਿਆ ਕਰੋ ਵੀ ਚੱਲਦੀ ਚੌਂਕੀ 'ਚ ਸਿੰਘਾਂ ਨੇ ਜਿਹੜਾ ਘੇਰਾ ਪਾਇਆ ਔਰ ਬਾਬੇ ਦੇ ਪਖੰਡ ਨੂੰ ਸਾਹਮਣੇ ਕੀਤਾ ਔਰ ਪਰਦਾ ਫਾਸ਼ ਕੀਤਾ ਇਸ ਪਖੰਡੀ ਦਾ। ਤੋ ਜਿਹੜੇ ਸਾਡੇ ਨਾਲ ਸਹਿਮਤੀ ਨਾਲ ਇਸ ਚੀਜ਼ ਨੂੰ ਪ੍ਰਣ ਕਰਦੇ ਨੇ, ਤੋ ਉਹਨਾਂ ਦੀਆਂ ਜਿਹੜੀਆਂ ਵੀਡੀਓ ਤੇ ਤੁਸੀਂ ਲਿਖ ਰਹੇ ਹੋ ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹਨੇ ਲਿਖਿਆ ਉਹ ਆਪਦੀ ਇਹ ਜਿਹੜੀ ਟਾਈਟਲ ਆ ਲਾਹਿਆ ਜਾਵੇ ਛੇਤੀ ਤੋਂ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੀ ਵੀਡੀਓ ਇਕੱਲੇ Chill Mode ਵਾਲੇ ਨਹੀਂ, ਹੋਰਾਂ ਚੈਨਲਾਂ ਲਈ ਵੀ ਆ।
ਸਾਰੇ ਚੈਨਲ ਵਾਲਿਆਂ ਨੂੰ ਬੇਨਤੀ ਹੈ, ਤੁਹਾਡੇ ਮਾਧਿਅਮ ਰਾਹੀਂ ਇੱਕ ਚੰਗੀ ਖਬਰ ਜਾਂਦੀ ਹੈ ਯਾਰ, ਤੁਸੀਂ ਲੋਕਾਂ ਤਾਈਂ ਚੰਗੀ ਖਬਰ ਪਹੁੰਚਾਓ, ਜਾਂ ਕਿ ਦੰਗੇ ਫਸਾਦ ਨਾ ਕਰਾਓ, ਮਾਹੌਲ ਨਾ ਖਰਾਬ ਕਰੋ। ਇਹਦੇ ਲੋਕੀ ਸਾਨੂੰ ਕਹਿੰਦੇ ਮਾਹੌਲ ਭਾਈ ਸਾਹਿਬ ਖਰਾਬ ਕਰ ਰਹੇ ਆ ਜਾਂ ਉਹਨਾਂ ਦਾ ਜਥਾ ਕਰ ਰਿਹਾ ਖਰਾਬ। ਤੋ ਇਹ ਤੁਹਾਡੇ ਤੇ ਡਿਪੈਂਡ ਆ ਵੀ ਸੱਚੀ ਖਬਰ ਭੇਜਿਆ ਕਰੋ ਵੀ ਸੱਚ ਕੀ ਆ। ਜਿੱਥੇ ਪਰਦਾ ਫਾਸ਼ ਹੋਊਗਾ ਉੱਥੇ ਸ਼ਰੇਆਮ ਲਿਖੋ ਵੀ ਢੌਂਗੀ ਦਾ ਪਰਦਾ ਫਾਸ਼ ਕੀਤਾ।
ਇਸ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਵੀਡੀਓ ਕੋਈ ਨਹੀਂ ਦੇਖਦਾ ਹੁੰਦਾ, ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਅਗਲਾ ਟਾਈਟਲ ਦੇਖ ਕੇ ਕਹਿਣ ਲੱਗ ਜਾਂਦਾ ਵੀ ਭਾਈ ਮਨਪ੍ਰੀਤ ਚੱਲਦੀ ਚੌਂਕੀ ਦੇ ਵਿੱਚ ਗਿਆ। ਜਿਹੜੇ ਸਾਡੇ ਨਾਲ ਸਹਿਮਤ ਹੋਏ ਆ, ਜਿਨ੍ਹਾਂ ਨੇ ਵਿਚਾਰਿਆਂ ਨੇ ਇੰਨਾ ਸਤਿਕਾਰ ਕੀਤਾ, ਉਹਨਾਂ ਦੇ ਮਨ ਵੀ ਦੁਖੀ ਹੁੰਦਾ।
ਹਾਂ, ਬਿਲਕੁਲ। ਬਾਕੀ ਦੂਜੀ ਗੱਲ ਹੈ, ਚੇਲਿਆਂ ਨੂੰ ਵੀ ਬੇਨਤੀ ਹੈ, ਵੱਡੇ ਵੱਡੇ ਇਕੱਠ ਕਰੋ, ਜਾਂ ਸਾਡੇ ਕੋਲੇ ਆਓ ਜਾਂ ਸਾਨੂੰ ਬੁਲਾਓ, ਕੋਈ ਗੱਲ ਨਹੀਂ, ਅਸੀਂ ਪਹੁੰਚ ਗਏ। ਜੋ ਸਾਡੀ ਮੁਹਿੰਮ ਦੀਆਂ ਹਦਾਇਤਾਂ ਹੈ, ਉਹ ਪਖੰਡਵਾਦ ਨੂੰ ਅਸੀਂ ਖਤਮ ਕਰਕੇ ਰਹਿਣਾ ਭਾਈ, ਤੇ ਜਿਹੜਾ ਪਖੰਡਵਾਦ ਨੂੰ ਖਤਮ ਕਰਾਉਣ ਵਿੱਚ ਸਾਡਾ ਸਾਥ ਦੇਊਗਾ, ਉਹ ਸਾਡਾ ਆਪਣਾ ਹੈ। ਤੇ ਜਿਹੜਾ ਕਹੂਗਾ ਵੀ ਨਹੀਂ, ਮੈਂ ਖਤਮ ਨਹੀਂ ਕਰਨਾ, ਮੈਂ ਤੇ ਇਦਾਂ ਹੀ ਲੋਕਾਂ ਨੂੰ ਲੁੱਟਣਾ ਹੈ, ਉਹ ਸਾਡਾ ਦੁਸ਼ਮਣ ਹੈ, ਉਹ ਗਦਾਰ ਹੈ, ਤੇ ਉਹਨੂੰ ਫਿਰ ਅਸੀਂ ਆਪੇ ਸਮਝਾ ਲਾਂਗੇ। ਤਰੀਕੇ ਸਾਡੇ ਕੋਲੇ, ਖਾਲਸਿਆਂ ਕੋਲੇ ਆ, ਤਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਬੈਠੀਆਂ ਫੌਜਾਂ, ਤੇ ਫਿਰ ਅਸੀਂ ਸਾਂਭ ਲਾਂਗੇ ਮੋਰਚੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।